ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਇਆ ਜੀ ਅੱਜ ਦੀ ਇੱਕ ਨਵੀਂ ਕਹਾਣੀ, ਤਲਾਕ ਤਲਾਕ, ਜਿਸ ਦੇ ਕਹਾਣੀਕਾਰ ਹਨ ਦਿਆਲ ਕੌਰ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਗਰਮੀਆਂ ਦਾ ਸਮਾਂ ਸੀ, ਲਗਭਗ ਸਵੇਰ ਦੇ ਛੇ ਕੁ ਵਜੇ ਹੋਏ। ਸੂਰਜ ਨੇ ਦਸਤਕ ਦਿੱਤੀ। ਹਰ ਪਾਸੇ ਹੀ ਚਾਨਣ ਦਾ ਆਗਮਨ ਹੋਇਆ। ਰਾਤ ਦਾ ਹਨੇਰਾ ਪਲਾਂ ਦੇ ਵਿੱਚ ਹੀ ਦੂਰ ਹੋ ਗਿਆ ਸੀ। ਜਿਸ ਪਲ ਦੀ ਗੁਰਪ੍ਰੀਤ ਨੂੰ ਉਡੀਕ ਸੀ, ਉਹ ਅੱਜ ਦਸ ਸਾਲਾਂ ਬਾਅਦ ਪੂਰੀ ਹੋ ਗਈ। ਗੁਰਪ੍ਰੀਤ ਦੇ ਘਰ ਅੱਜ ਦੋ ਧੀਆਂ ਹੋਣ ਤੋਂ ਬਾਅਦ ਪੁੱਤਰ ਦੀ ਦਾਤ ਮਿਲੀ ਸੀ ਤੇ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਸਾਰੇ ਪਾਸੇ ਹੀ ਵਧਾਈਆਂ ਹੀ ਵਧਾਈਆਂ ਮਿਲ ਰਹੀਆਂ ਸਨ। ਬਹੁਤ ਖੁਸ਼ੀ ਸੀ। ਸਾਰੇ ਪਿੰਡ ਤੇ ਮੁਹੱਲੇ ਵਿੱਚ, ਰਿਸ਼ਤੇਦਾਰਾਂ ਵਿੱਚ ਲੱਡੂਆਂ ਦੀ ਵਰਖਾ ਕੀਤੀ ਗਈ। ਆਂਢਣਾਂ ਗੁਆਂਢਣਾਂ ਨਾਲੇ ਲੱਡੂ ਲੈ ਰਹੀਆਂ ਸੀ ਤੇ ਨਾਲੇ ਕਹਿ ਰਹੀਆਂ ਸੀ ਕਿ ਰੱਬ ਨੇ ਸੁਣ ਲਈ, ਹੁਣ ਦੋ ਧੀਆਂ ਵੀ ਢਕੀਆਂ ਗਈਆਂ। ਮੈਂ ਸੋਚ ਰਹੀ ਸੀ ਕਿ ਪੁੱਤਰ ਤੋਂ ਬਿਨਾਂ ਕੀ ਧੀਆਂ ਕੋਲ ਤਨ ਢਕਣ ਲਈ ਕੋਈ ਕੱਪੜਾ ਨਹੀਂ ਸੀ? ਇਸ ਦਾ ਮਤਲਬ ਇਹੀ ਸੀ ਜੇ ਗੁਰਪ੍ਰੀਤ ਦੇ ਪੁੱਤਰ ਹੋਣ ਨਾਲ ਉਸ ਦੀਆਂ ਧੀਆਂ ਦੀ ਵੀ ਕਦਰ ਹੋ ਗਈ ਸੀ। ਗੁਰਪ੍ਰੀਤ ਦੇ ਸਹੁਰੇ ਨੇ ਤੇ ਸੱਸ ਨੇ ਪੋਤਰੇ ਦਾ ਨਾਮ ਰਾਜਵੰਸ਼ ਸਿੰਘ ਰੱਖਿਆ। ਪਰਿਵਾਰ ਦੇ ਸਾਰੇ ਮੈਂਬਰ ਰਾਜਵੰਸ਼ ਨੂੰ ਬੜਾ ਹੀ ਪਿਆਰ ਕਰਦੇ ਸਨ। ਵੱਡਾ ਹੋਣ ਤੇ ਉਸ ਨੂੰ ਇੱਕ ਪ੍ਰਾਈਵੇਟ ਵਧੀਆ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਪਾ ਦਿੱਤਾ ਗਿਆ, ਪਰ ਉਸ ਦੀਆਂ ਭੈਣਾਂ ਨੂੰ ਪਿੰਡ ਦੇ ਸਰਕਾਰੀ ਸਕੂਲ ਵਿੱਚ ਹੀ ਪੜ੍ਹਾਇਆ ਗਿਆ। ਭੈਣਾਂ ਵੱਡੀਆਂ ਹੋਈਆਂ, ਉਹਨਾਂ ਦੋਨਾਂ ਦੇ ਵਿਆਹ ਵੀ ਕਰ ਦਿੱਤੇ, ਜੋ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਬਹੁਤ ਖੁਸ਼ ਸਨ। ਗੁਰਪ੍ਰੀਤ ਵੀ ਬੜੀ ਖੁਸ਼ ਸੀ ਕਿ ਗੁਰਪ੍ਰੀਤ ਦੇ ਦੋਨੋਂ ਜਵਾਈ ਬੜੇ ਹੀ ਨੇਕ ਦਿਲ ਦੇ ਇਨਸਾਨ ਸਨ। ਆਪਣੀ ਸੱਸ ਨੂੰ ਆਪਣੀ ਮਾਂ ਜਿੰਨਾ ਪਿਆਰ ਕਰਦੇ ਸਨ। ਖਾਸ ਗੱਲ ਤਾਂ ਇਹ ਹੈ ਕਿ ਉਸ ਨੂੰ ਧੀਆਂ ਵੱਲੋਂ ਕੋਈ ਪਰੇਸ਼ਾਨੀ ਨਹੀਂ ਸੀ। ਹੁਣ ਰਾਜਵੰਸ਼ ਨੇ ਵੀ ਬਾਰ੍ਹਵੀਂ ਕਲਾਸ ਤੱਕ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ। ਬੜਾ ਹੀ ਸੋਹਣਾ ਸੁਨੱਖਾ ਨੌਜਵਾਨ, ਜਿਸ ਨੇ ਅਜੇ ਜਵਾਨੀ ਦੇ ਵਿੱਚ ਪੈਰ ਧਰਿਆ ਹੀ ਸੀ। ਇਹ ਸਮਾਂ ਹਰ ਮਨੁੱਖ ਲਈ ਬੜਾ ਨਾਜ਼ੁਕ ਹੁੰਦਾ ਹੈ। ਮਨ ਆਪਣੇ ਮਗਰ ਲਾ ਲੈਂਦਾ ਹੈ, ਦਿਲ ਬੇਬਸ ਹੋ ਜਾਂਦਾ ਹੈ। ਇੱਕ ਦਿਨ ਉਹ ਕਿਸੇ ਕੰਮ ਦੇ ਲਈ ਸ਼ਹਿਰ ਜਾਂਦਾ ਹੈ। ਉੱਥੇ ਗਏ ਨੂੰ ਉਸ ਨੂੰ ਉਸ ਦੀ ਹਮ ਉਮਰ ਮੁਟਿਆਰ ਮਿਲ ਜਾਂਦੀ ਹੈ, ਜਿਸ ਨੂੰ ਉਹ ਆਪਣਾ ਦਿਲ ਦੇ ਬੈਠਦਾ ਹੈ। ਬਸ ਫਿਰ ਉਹਨਾਂ ਦੀਆਂ ਮੁਲਾਕਾਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਸ ਉਹ ਜ਼ਿੰਦਗੀ ਲਈ ਇਕੱਠੇ ਜਿਉਣ ਦਾ ਫੈਸਲਾ ਕਰ ਲੈਂਦੇ ਨੇ। ਰਾਜਵੰਸ਼ ਮਾਂ ਆਪਣੀ ਮਾਂ ਤੇ ਪਿਓ ਦੇ ਨਾਲ ਬੜੇ ਪਿਆਰ ਦੇ ਨਾਲ ਗੱਲ ਕਰਦਾ ਹੈ ਤੇ ਉਸ ਕੁੜੀ ਦਾ ਜ਼ਿਕਰ ਕਰਦਾ ਹੈ। ਇਹ ਸੁਣ ਕੇ ਉਹ ਬੜੇ ਖੁਸ਼ ਹੋ ਜਾਂਦੇ ਨੇ। ਉਹ ਉਸ ਨੂੰ ਉਸ ਮੁਟਿਆਰ ਨਾਲ ਉਸ ਨੂੰ ਵਿਆਹ ਕਰਵਾਉਣ ਦੀ ਇਜਾਜ਼ਤ ਵੀ ਦੇ ਦਿੰਦੇ ਹਨ। ਰਾਜਵੰਸ਼ ਦੇ ਮਾਪੇ ਉਸ ਮੁਟਿਆਰ ਦੇ ਘਰ ਜਾ ਕੇ ਉਸ ਦੇ ਮਾਂ-ਪਿਓ ਨਾਲ ਗੱਲ ਕਰਦੇ ਹਨ। ਲੜਕੀ ਦੇ ਮਾਪੇ ਵੀ ਇਸ ਲਈ ਆਪਣੀ ਸਹਿਮਤੀ ਪ੍ਰਗਟਾ ਦਿੰਦੇ ਹਨ।
ਅਜੇ ਉਹਨਾਂ ਦੀ ਕੁੜਮਾਈ ਹੀ ਹੁੰਦੀ ਹੈ। ਅਸੀਂ ਥੋੜ੍ਹੇ ਦਿਨਾਂ ਵਿੱਚ ਹੀ ਲੜਕਾ ਤੇ ਥੋੜ੍ਹੇ ਦਿਨਾਂ ਵਿੱਚ ਹੀ ਲੜਕਾ ਵਿਦੇਸ਼ ਚਲਿਆ ਜਾਂਦਾ ਹੈ। ਸਾਲ ਕੁ ਮਗਰੋਂ ਉਹ ਵਿਦੇਸ਼ ਤੋਂ ਵਾਪਸ ਆ ਕੇ ਉਸੇ ਕੁੜੀ ਦੇ ਨਾਲ ਆਪਣਾ ਵਿਆਹ ਕਰਵਾ ਲੈਂਦਾ ਹੈ। ਇੱਕ ਦਿਨ ਉਹ ਆਪਣੀ ਪਤਨੀ ਦੇ ਕੋਲ ਰਹਿੰਦਾ ਤੇ ਬੜੇ ਖੁਸ਼ ਹੁੰਦੇ ਨੇ ਸਾਰੇ। ਉਸ ਤੋਂ ਬਾਅਦ ਉਸਨੇ ਵਾਪਸ ਵਿਦੇਸ਼ ਹੀ ਜਾਣਾ ਹੁੰਦਾ ਹੈ। ਰਾਜਵੰਸ਼ ਦੀ ਪਤਨੀ ਨੀਰੂ ਵਿਦੇਸ਼ ਉਸਦੇ ਨਾਲ ਨਹੀਂ ਜਾ ਸਕਦੀ ਸੀ, ਜਿਸ ਕਾਰਨ ਉਸਨੂੰ ਆਪਣੇ ਸਹੁਰੇ ਪਰਿਵਾਰ ਵਿੱਚ ਹੀ ਰਹਿਣਾ ਪਿਆ ਸੀ। ਸਹੁਰੇ ਪਰਿਵਾਰ ਵਿੱਚ ਇੱਕ ਸੱਸ ਸੀ ਤੇ ਸਹੁਰਾ ਸੀ। ਕੁਝ ਦਿਨ ਲਈ ਕਦੇ ਉਹ ਆਪਣੇ ਪੇਕੇ ਘਰ ਆ ਜਾਂਦੀ ਤੇ ਕਦੇ ਆਪਣੇ ਸਹੁਰੇ ਘਰ ਚਲੀ ਜਾਂਦੀ ਸੀ। ਐਦਾਂ ਹੀ ਸਮਾਂ ਬੀਤਦਾ ਗਿਆ। ਉਸ ਦੇ ਰਾਜਵੰਸ਼ ਅਜੇ ਪੇਪਰ ਤਿਆਰ ਨਹੀਂ ਸਨ ਕਰਵਾ ਸਕਿਆ, ਕਿਉਂਕਿ ਉਹ ਹਜੇ ਆਪ ਵੀ ਬਾਹਰ ਪੱਕਾ ਨਹੀਂ ਸੀ ਹੋਇਆ। ਨੀਰੂ ਦਾ ਪਤੀ ਭਾਵੇਂ ਹਰ ਰੋਜ਼ ਉਸਦੇ ਨਾਲ ਗੱਲਾਂ ਬਾਤਾਂ ਕਰਦਾ ਸੀ, ਉਸ ਨੂੰ ਉਹ ਪਿਆਰ ਵੀ ਬੜਾ ਕਰਦਾ ਸੀ, ਪਰ ਉਹ ਬੇਵੱਸ ਸੀ, ਅਜੇ ਆਪਣੇ ਕੋਲ ਬੁਲਾ ਨਹੀਂ ਸੀ ਸਕਦਾ। ਪਰ ਉਹ ਬਹੁਤ ਮਿਹਨਤ ਕਰ ਰਿਹਾ ਸੀ ਕਿ ਉਹ ਨੀਰੂ ਨੂੰ ਜਲਦੀ ਤੋਂ ਜਲਦੀ ਆਪਣੇ ਕੋਲ ਬੁਲਾ ਸਕੇ। ਇੱਧਰ ਨੀਰੂ ਨੇ ਆਪਣੇ ਗੁਆਂਢ ਵਿੱਚ ਹੀ ਕਿਸੇ ਹੋਰ ਲੜਕੇ ਦੇ ਨਾਲ ਦੋਸਤੀ ਪਾ ਲਈ। ਇਸ ਗੱਲ ਬਾਰੇ ਉਸਦੇ ਸਹੁਰੇ ਪਰਿਵਾਰ ਨੂੰ ਜਾਂ ਹੋਰ ਕਿਸੇ ਵੀ ਵਿਅਕਤੀ ਨੂੰ ਕੁਝ ਵੀ ਨਾ ਪਤਾ ਲੱਗਿਆ। ਇੱਕ ਦਿਨ ਕੀ ਹੋਇਆ ਕਿ ਸ਼ਾਮ ਦਾ ਵੇਲਾ ਸੀ। ਆਪਣੇ ਸਾਰੇ ਘਰੋਂ ਗਹਿਣੇ ਉਠਾ ਕੇ ਨੀਰੂ ਆਪਣੇ ਦੋਸਤ ਨੂੰ ਫੜਾ ਦਿੰਦੀ ਹੈ। ਘਰ ਦੀਆਂ ਸਾਰੀਆਂ ਅਲਮਾਰੀਆਂ ਖੋਲ੍ਹ ਦਿੰਦੀ ਹੈ ਤੇ ਆਪ ਆਪਣੀ ਨਨਾਣ ਦੇ ਨਾਲ ਸੈਰ ਕਰਨ ਲਈ ਚਲੀ ਜਾਂਦੀ ਹੈ। ਉਸ ਸਮੇਂ ਘਰ ਵਿੱਚ ਉਸ ਦੀ ਸੱਸ ਵੀ ਨਹੀਂ ਸੀ ਤੇ ਸਹੁਰਾ ਵੀ ਨਹੀਂ ਸੀ, ਕਿਉਂਕਿ ਉਸ ਦੇ ਸੱਸ ਤੇ ਸਹੁਰਾ ਦੋਨੋਂ ਕੰਮ ਗਏ ਹੋਏ ਸਨ ਬਾਜ਼ਾਰ। ਜਦੋਂ ਨੀਰੂ ਤੇ ਉਸ ਦੀ ਨਨਾਣ ਸੈਰ ਕਰਨ ਉਪਰੰਤ ਘਰ ਵਾਪਸ ਆਉਂਦੀਆਂ ਨੇ ਤਾਂ ਅਲਮਾਰੀਆਂ ਖੁੱਲ੍ਹੀਆਂ ਵੇਖ ਕੇ ਨੀਰੂ ਦੀ ਨਨਾਣ ਬੜੀ ਪਰੇਸ਼ਾਨ ਹੋ ਜਾਂਦੀ ਹੈ। ਇਸ ਗੱਲ ਦਾ ਜ਼ਿਕਰ ਉਹ ਆਪਣੇ ਆਂਢ ਗੁਆਂਢ ਵਿੱਚ ਤੇ ਘਰੋਂ ਬਾਹਰ ਗਈ ਆਪਣੀ ਮਾਂ ਨੂੰ ਵੀ ਦੱਸਦੀ ਹੈ। ਸਾਰੇ ਸ਼ਹਿਰ ਮੁਹੱਲੇ ਵਿੱਚ ਰੌਲਾ ਪੈ ਜਾਂਦਾ ਕਿ ਬਲਬੀਰ ਸਿੰਘ ਦੇ ਘਰ ਚੋਰੀ ਹੋ ਗਈ। ਪੁਲਿਸ ਨੂੰ ਵੀ ਰਿਪੋਰਟ ਕੀਤੀ ਗਈ। ਗੁਰਪ੍ਰੀਤ ਨੂੰ ਆਪਣੀ ਨੂੰਹ 'ਤੇ ਸ਼ੱਕ ਹੋ ਗਿਆ ਕਿ ਇਸ ਨੇ ਹੀ ਗਹਿਣੇ ਇੱਧਰ-ਉੱਧਰ ਕੀਤੇ ਹਨ, ਜਾਂ ਤਾਂ ਇਸ ਨੇ ਆਪਣੇ ਪੇਕੇ ਘਰ ਪਹੁੰਚਾ ਦਿੱਤੇ ਹਨ। ਜਦੋਂ ਪੁਲਿਸ ਨੇ ਆ ਕੇ ਉਸ ਦੇ ਪੇਕੇ ਘਰ ਦੀ ਪੜਤਾਲ ਕੀਤੀ ਤਾਂ ਉਹਨਾਂ ਨੂੰ ਕੁਝ ਵੀ ਬਰਾਮਦ ਨਾ ਹੋਇਆ। ਫਿਰ ਉਹਨਾਂ ਨੇ ਨੀਰੂ ਨੂੰ ਸਖਤੀ ਦੇ ਨਾਲ ਪੁੱਛਿਆ ਤਾਂ ਇੱਕਦਮ ਸਾਰਾ ਕੁਝ ਸੱਚ-ਸੱਚ ਦੱਸ ਦਿੱਤਾ ਨੀਰੂ ਨੇ।
ਆਪਣੇ ਅੱਗੇ ਨੀਰੂ ਨੇ ਆਪਣੇ ਸਹੁਰੇ ਘਰ ਜਾਣ ਤੋਂ ਇਨਕਾਰ ਕਰ ਦਿੱਤਾ। ਅੰਤ ਨੀਰੂ ਦਾ ਰਾਜਵੰਸ਼ ਨਾਲ ਤਲਾਕ ਹੋ ਗਿਆ, ਕਿਉਂਕਿ ਉਹ ਹੁਣ ਕਿਸੇ ਹੋਰ ਮੁੰਡੇ ਨੂੰ ਪਿਆਰ ਕਰਨ ਲੱਗ ਪਈ ਸੀ। ਤੇ ਹੁਣ ਗੁਰਪ੍ਰੀਤ ਨੇ ਸੋਚਿਆ ਕਿ ਰਾਜਵੰਸ਼ ਦਾ ਦੂਸਰਾ ਵਿਆਹ ਕਰ ਦੇਈਏ। ਬੜੀ ਜਲਦੀ ਹੀ ਰਾਜਵੰਸ਼ ਦਾ ਦੂਜਾ ਵਿਆਹ ਵੀ ਰਾਜਵੀਰ ਨਾਮ ਦੀ ਲੜਕੀ ਦੇ ਨਾਲ ਕਰ ਦਿੱਤਾ ਗਿਆ। ਰਾਜਵੰਸ਼ ਵਿਆਹ ਕਰਵਾ ਕੇ ਵਾਪਸ ਵਿਦੇਸ਼ ਚਲਿਆ ਗਿਆ। ਸਾਲ ਕੁ ਬਾਅਦ ਹੀ ਉਹ ਆਪਣੀ ਪਤਨੀ ਦੇ ਪੇਪਰ ਵਿਦੇਸ਼ ਬੁਲਾਉਣ ਲਈ ਭੇਜ ਦਿੰਦਾ ਹੈ। ਇੱਧਰ ਰਾਜਵੀਰ ਆਪਣੇ ਸਹੁਰੇ ਘਰ ਵਿੱਚ ਘੁਲ-ਮਿਲ ਨਹੀਂ ਸਕੀ। ਸਾਰਾ-ਸਾਰਾ ਦਿਨ ਮੰਜੇ 'ਤੇ ਪਈ ਰਹਿੰਦੀ। ਜੇਕਰ ਉਸਦੀ ਸੱਸ ਨੇ ਉਸਨੂੰ ਕੋਈ ਕੰਮ ਲਈ ਕਹਿਣਾ ਤਾਂ ਉਸਨੇ ਉਲਟਾ ਕੋਈ ਨਾ ਕੋਈ ਬਹਾਨਾ ਬਣਾ ਦੇਣਾ ਤੇ ਆਪਣੀ ਭੈਣ ਨੂੰ ਫੋਨ 'ਤੇ ਸੱਸ ਸਹੁਰੇ ਬਾਰੇ ਹਰ ਵੇਲੇ ਚੁਗਲੀਆਂ ਕਰਨੀਆਂ ਰਹਿਣੀਆਂ ਤੇ ਅੱਗੋਂ ਭੈਣ ਨੇ ਵੀ ਉਸਦੀ ਹਾਂ ਦੇ ਵਿੱਚ ਹਾਂ ਹੀ ਮਿਲਾਉਣੀ। ਦਿਨ ਪ੍ਰਤੀ ਦਿਨ ਘਰ ਵਿੱਚ ਰਾਜਵੀਰ ਨੇ ਕਲੇਸ਼ ਪਾ ਕੇ ਰੱਖਣਾ। ਉਧਰ ਰਾਜਵੰਸ਼ ਨੂੰ ਇਹ ਆਖਣਾ ਕਿ ਮੈਂ ਤੇਰੀ ਮਾਂ ਤੇ ਤੇਰੇ ਪਿਓ ਨਾਲ ਨਹੀਂ ਰਹਿ ਸਕਦੀ, ਮੈਨੂੰ ਇਹਨਾਂ ਤੋਂ ਅੱਡ ਕਰਾ ਦੇ ਜਾਂ ਮੈਨੂੰ ਬਾਹਰ ਲੈ ਜਾ। ਰਾਜਵੰਸ਼ ਨੇ ਉਸ ਨੂੰ ਆਖਿਆ ਕਿ ਮੈਂ ਇੱਕ ਮਹੀਨੇ ਤੱਕ ਆਵਾਂਗਾ, ਤੈਨੂੰ ਨਾਲ ਹੀ ਲੈ ਕੇ ਜਾਵਾਂਗਾ। ਰਾਜਵੀਰ ਨੇ ਤਾਂ ਜਿਵੇਂ ਜਿੱਦ ਹੀ ਫੜ ਲਈ ਵੀ ਮੈਂ ਇਸ ਘਰ ਦੇ ਵਿੱਚ ਨਹੀਂ ਰਹਿ ਸਕਦੀ। ਉਸਨੇ ਆਪਣੀ ਭੈਣ ਤੇ ਜੀਜੇ ਨੂੰ ਘਰ ਬੁਲਾ ਲਿਆ। ਉਹਨਾਂ ਦੇ ਨਾਲ ਆਪਣੇ ਸੱਸ ਸਹੁਰਾ ਨੂੰ ਬਿਨਾਂ ਦੱਸੇ ਹੀ ਚਲੀ ਗਈ ਆਪਣੇ ਪੇਕੇ ਘਰ। ਇੱਕ ਦਿਨ ਰਾਜਵੰਸ਼ ਦੇ ਮਾਤਾ-ਪਿਤਾ ਆਪਣੇ ਨਜ਼ਦੀਕੀ ਸੰਬੰਧੀਆਂ ਨੂੰ ਲੈ ਕੇ ਆਪਣੇ ਪੁੱਤਰ ਦੇ ਸਹੁਰੇ ਘਰ ਜਾਂਦੇ ਨੇ ਕਿ ਸਮਝਾ ਬੁਝਾ ਕੇ ਰਾਜਵੀਰ ਨੂੰ ਲੈ ਆਈਏ, ਪਰ ਰਾਜਵੀਰ ਤਾਂ ਟਸ ਤੋਂ ਮਸ ਨਾ ਹੋਈ। ਉਸਨੇ ਆਪਣੇ ਸਹੁਰੇ ਘਰ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਆਖਣ ਲੱਗੀ ਕਿ ਮੈਨੂੰ ਤਾਂ ਸਿਰਫ਼ ਤਲਾਕ ਹੀ ਚਾਹੀਦਾ ਹੈ। ਇਹ ਸੁਣ ਕੇ ਉੱਥੇ ਬੈਠੇ ਸਾਰੇ ਰਿਸ਼ਤੇਦਾਰ ਬੜੇ ਹੈਰਾਨ ਹੋ ਗਏ ਤੇ ਉਹਨਾਂ ਵਿੱਚੋਂ ਇੱਕ ਬਜ਼ੁਰਗ ਔਰਤ ਆਖਦੀ ਹੈ ਕਿ ਹੁਣ ਦੀਆਂ ਕੁੜੀਆਂ ਵਿੱਚ ਕੋਈ ਸਹਿਣ ਸ਼ਕਤੀ ਹੀ ਨਹੀਂ ਰਹੀ। ਘਰ ਦਾ ਕੰਮ-ਕਾਰ ਕੋਈ ਆਉਂਦਾ ਨਹੀਂ ਕਰਨਾ ਇਹਨਾਂ ਨੂੰ ਤੇ ਨਾ ਹੀ ਇਹ ਸਿੱਖਣ ਦੀ ਕੋਸ਼ਿਸ਼ ਵੀ ਕਰਦੀਆਂ ਨੇ। ਜੇ ਕੋਈ ਘਰ ਵਿੱਚ ਕੁਝ ਕਹਿ ਦਿੰਦਾ ਹੈ ਤਾਂ ਬਸ ਉਹਨਾਂ ਕੋਲ ਇੱਕ ਹੀ ਗੱਲ ਹੁੰਦੀ ਹੈ ਕਿ ਸਾਨੂੰ ਤਾਂ ਤਲਾਕ ਹੀ ਦੇ ਦਿਓ। ਉਸ ਦੀਆਂ ਸਾਰੀਆਂ ਗੱਲਾਂ ਸੁਣ ਕੇ ਉੱਥੇ ਬੈਠੇ ਸਾਰੇ ਜਾਣਿਆਂ ਨੇ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਈ। ਇੱਕ ਕੋਲ ਬੈਠੇ ਨੌਜਵਾਨ ਲੜਕੇ ਨੇ ਕਿਹਾ ਕਿ ਹੁਣ ਦੇ ਜ਼ਮਾਨੇ ਵਿੱਚ ਪੜ੍ਹੀਆਂ ਲਿਖੀਆਂ ਕੁੜੀਆਂ ਤਾਂ ਬਹੁਤ ਹਨ, ਪਰ ਸਮਝਦਾਰ ਬਹੁਤ ਘੱਟ। ਗੁਰਪ੍ਰੀਤ ਦੀ ਭਰਜਾਈ ਵੀ ਕੋਲ ਹੀ ਬੈਠੀ ਸੀ, ਉਹ ਵੀ ਆਖਣ ਲੱਗੀ ਕਿ ਇਹ ਹੁਣ ਕੁੜੀਆਂ ਦਾ ਕਸੂਰ ਨਹੀਂ, ਇਹ ਉਹਨਾਂ ਦੇ ਮਾਪਿਆਂ ਦਾ ਕਸੂਰ ਹੈ। ਉਹਨਾਂ ਨੂੰ ਪੜ੍ਹਾਈਆਂ ਦੀਆਂ ਤਾਂ ਵੱਡੀਆਂ-ਵੱਡੀਆਂ ਡਿਗਰੀਆਂ ਕਰਵਾ ਦਿੰਦੇ ਨੇ, ਪਰ ਰਸੋਈ ਦੇ ਕੰਮਾਂ ਤੋਂ ਰਸੋਈ ਦੇ ਕੰਮ ਤਾਂ ਬਿਲਕੁਲ ਵੀ ਨਹੀਂ ਸਿਖਾਉਂਦੇ, ਜੋ ਸਹੁਰੇ ਘਰ ਜਾ ਕੇ ਕਰਨੇ ਹੁੰਦੇ ਹਨ। ਜੇ ਸਹੁਰੇ ਘਰ ਉਹਨਾਂ ਨੂੰ ਥੋੜ੍ਹਾ ਵੀ ਕੰਮ ਕਰਨ ਲਈ ਕਹਿ ਦਿੰਦੇ ਹਨ ਤਾਂ ਬਸ ਇੱਕ ਹੀ ਗੱਲ ਦੀ ਮੰਗ ਕਰਨ ਲੱਗ ਜਾਂਦੀਆਂ ਹਨ ਉਹ ਹੈ ਤਲਾਕ। ਉੱਥੇ ਬੈਠੇ ਸਾਰੇ ਜਾਣਿਆਂ ਨੇ ਹੀ ਇਸ ਗੱਲ ਦੀ ਸਿਆਣਪ ਵਾਲੀ ਗੱਲ ਸਮਝੀ ਕਿ ਅੱਜ ਕੱਲ੍ਹ ਐਦਾਂ ਹੀ ਚੱਲ ਰਿਹਾ ਹੈ। ਅੱਜ ਕੱਲ੍ਹ ਜ਼ਿਆਦਾਤਰ ਤਲਾਕ ਹੋਣ ਦਾ ਕਾਰਨ ਵੀ ਇਹੀ ਹੈ। ਅਗਲੇ ਹੀ ਦਿਨ ਰਾਜਵੀਰ ਤੇ ਰਾਜਵੰਸ਼ ਤੋਂ ਤਲਾਕ ਲੈਣ ਲਈ ਮੁਕੱਦਮਾ ਦਰਜ ਕਰ ਦਿੱਤਾ। ਕਈ ਸਾਰੀਆਂ ਤਰੀਕਾਂ ਪੈਣ ਤੋਂ ਬਾਅਦ ਉਹਨਾਂ ਦੋਨਾਂ ਦਾ ਤਲਾਕ ਹੋ ਗਿਆ ਤੇ ਹੁਣ ਗੁਰਪ੍ਰੀਤ ਆਪਣੇ ਘਰ ਪਈ ਸੋਚ ਰਹੀ ਸੀ ਕਿ ਰਾਜਵੰਸ਼ ਲਈ ਕੋਈ ਹੋਰ ਕੁੜੀ ਦੇਖੀ ਜਾਵੇ, ਜਿਸ ਦੇ ਨਾਲ ਉਹ ਆਪਣੀ ਰਹਿੰਦੀ ਜ਼ਿੰਦਗੀ ਗੁਜ਼ਾਰ ਸਕੇ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।